ਇਕੱਤਰਤਾਵਾਂ।
ਅਸੀਂ ਜੇ ਉਹ ਗੱਲ, ਮੈਂ ਤੁਹਾਡਾ ਸਿਰਫ ਟਾਈਮ ਬਚਾਇਆ। ਵੇਖੋ ਜੀ, ਇਕੱਤਰਤਾਵਾਂ ਦੀ ਤਾਂ ਗੱਲ ਇਹ ਆ ਕਿ ਸਾਡੀਆਂ ਉਹਨਾਂ ਦੇ ਨਾਲ ਸੱਤ ਅੱਠ ਬੈਠਕਾਂ ਹੋਈਆਂ ਸੀ, ਜਿਹੜਾ ਪੀਡੀਏ ਫਰੰਟ ਬਣਿਆ ਸੀ, ਤੇ ਉਹਨਾਂ ਦੇ ਨਾਲ ਵੀ ਸਾਡੀ ਗੱਲ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਨਹੀਂ ਨੇਪਰੇ ਚੜ੍ਹੀ। ਫਿਰ ਉਸ ਤੋਂ ਬਾਅਦ ਅਨੰਦਪੁਰ ਵਾਲੀ ਸੀਟ ਹੀ ਜਿਹੜਾ ਸੀ, ਉਹਦੇ 'ਚ ਵੀ ਡਿੱਕਾ ਸੀ। ਜਦੋਂ ਸਾਡੀ ਦੂਰੀ ਗੱਲ ਆਪ ਵਾਲਿਆਂ ਨਾਲ ਚੱਲੀ, ਉਹਨਾਂ ਦਾ ਵੀ ਮਿਸਟਰ ਸ਼ੇਰਗਿੱਲ ਉੱਥੇ ਜਿਹੜਾ ਕੈਂਡੀਡੇਟ ਸੀ, ਉਹ ਉਹਨਾਂ ਦਾ ਉਹਨਾਂ ਨੇ ਕਿਹਾ ਇਹ ਸਾਨੂੰ ਫਾਈਨੈਂਸ ਕਰਦਾ, ਇਹ ਸਾਡਾ ਫਾਈਨੈਂਸਰ ਆ, ਅਸੀਂ ਇਹਨੂੰ ਨਹੀਂ ਛੱਡ ਸਕਦੇ। ਸਾਡੀ ਉਹਨਾਂ ਨਾਲ ਵੀ ਗੱਲ ਮੁੱਕ ਗਈ। ਹੁਣ ਸਾਡੀ ਕਿਸੇ ਨਾਲ ਨਹੀਂ ਗੱਲ ਚੱਲਦੀ। ਇਹ ਤਿੰਨ ਸੀਟਾਂ ਖਡੂਰ ਸਾਹਿਬ, ਅਨੰਦਪੁਰ ਸਾਹਿਬ ਤੇ ਸਾਡਾ ਜਿਹੜਾ ਸੰਗਰੂਰ ਆ, ਇਹਨਾਂ ਤਿੰਨਾਂ ਸੀਟਾਂ ਦੇ ਉੱਤੇ ਅਸੀਂ ਇਲੈਕਸ਼ਨ ਲੜਦੇ ਹਾਂ। ਇਹਨਾਂ ਤਿੰਨਾਂ ਸੀਟਾਂ ਦੇ ਉੱਤੇ ਅਸੀਂ ਇਲੈਕਸ਼ਨ ਲੜਾਂਗੇ ਔਰ ਵੱਛ ਇਲੈਕਸ਼ਨ ਜਿਹੜੀ ਆ। ਦਾ ਮਤਲਬ ਇਹ ਆ ਵੀ ਜੇ ਹਿਊਮਨ ਰਾਈਟਸ ਦੇ ਵਿੱਚ ਖਾਲੜਾ ਨੇ ਸੇਵਾ ਕੀਤੀ ਆ, ਉਹਦਾ ਸਤਿਕਾਰ ਕੋਈ ਪੰਜਾਬ 'ਚ ਨਹੀਂ, ਉਹਦਾ ਸਤਿਕਾਰ ਸਾਰੇ ਹਿੰਦੁਸਤਾਨ ਦੇ ਵਿੱਚ ਆ। ਤੇ ਹਮ ਖਿਆਲ ਪਾਰਟੀਆਂ ਜਿਹੜੀਆਂ ਅੱਜ ਜਿਹੜੀਆਂ ਟੂ ਲੇਟ ਟੂ ਲੇਟ, ਮੇਰਾ ਮਤਲਬ ਇੱਕ ਮਹੀਨਾ ਹੋ ਗਿਆ ਉਮੀਦਵਾਰਾਂ ਨੂੰ ਇਲੈਕਸ਼ਨ ਲੜਦਿਆਂ ਨੂੰ, ਇਹ ਕੋਈ ਅੱਜ ਇੱਥੇ ਗੱਲ ਕਰ ਸਕਦੇ ਆ ਤੇ ਉੱਥੇ ਵੀ ਇਕੱਠੇ ਹੋ ਕੇ ਗੱਲ ਕਰ ਸਕਦੇ ਆ। ਬਹੁਤ ਰਾਜ ਸਭਾ ਦੇ ਵਿੱਚ ਮੈਂਬਰ ਐਸੇ ਬਣਦੇ ਨੇ ਜਿਹੜੇ ਬੀਬੀ ਖਾਲੜਾ ਵਰਗੇ ਉੱਥੇ ਜਾਂਦੇ। ਉਹ ਬਣੀ ਇਸ ਕਰਕੇ ਆ ਕਿ ਇਹੋ ਜਿਹੇ ਲੋਕ ਜਿਹੜੇ ਲੋਕਾਂ ਦੇ ਵਿੱਚ ਦੀ ਨਹੀਂ ਆ ਸਕਦੇ, ਪਬਲਿਕ ਦੇ ਵਿੱਚ ਦੀ ਨਹੀਂ, ਵੋਟਾਂ ਲੈ ਕੇ ਨਹੀਂ ਬਣ ਸਕਦੇ, ਉਹਨਾਂ ਨੂੰ ਉੱਥੇ ਨੋਮੀਨੇਸ਼ਨ 'ਚ ਵੀ ਲਿਆ ਜਾਂਦਾ, ਅਦਰਵਾਈਜ਼ ਅਸੀਂ ਤੁਸੀਂ ਹੁਣ ਇਸ ਗੱਲ ਨੂੰ ਐਵੇਂ ਨਾ ਲੈ ਲਿਓ। ਜੇ ਅਸੀਂ ਜਦੋਂ ਇਹਨਾਂ ਪਹਿਲਾਂ ਅੱਠ ਨੌ ਮੀਟਿੰਗਾਂ ਕੀਤੀਆਂ ਪੀਡੀਏ ਨਾਲ, ਖਹਿਰਾ ਸਾਹਿਬ, ਬੈਂਸ ਬ੍ਰਦਰ, ਗਾਂਧੀ, ਅਸੀਂ ਬੀਐਸਪੀ, ਸਾਰਿਆਂ ਨਾਲ, ਕਿਸੇ ਨੇ ਬੀਬੀ ਖਾਲੜਾ ਦਾ ਨਾਂ ਨਹੀਂ ਲਿਆ। ਤੇ ਮੈਂ ਤੁਹਾਨੂੰ ਆਫ the record ਕਹਿਣਾ, ਜੇ ਕਿਤੇ ਇਹਨਾਂ ਲਿਆ ਹੁੰਦਾ ਤੇ ਅਸੀਂ ਵਿਚਾਰ ਕਰ ਸਕਦੇ ਸਾਂ। ਇਹਨਾਂ ਦੇ ਨਾਂ ਹੀ ਹੁਣ ਆਣ ਕੇ ਲਿਆ, ਜਦੋਂ ਇੱਕ ਇੱਕ ਮਹੀਨਾ ਹੋ ਗਿਆ ਤੇ ਲੋਕਾਂ ਨੇ ਪੰਜਾਹ ਪੰਜਾਹ ਸੌ ਸੌ ਜਲਸੇ ਤੇ ਰੈਲੀਆਂ ਕਰ ਲਈਆਂ
ਤਾਂ ਬ੍ਰਹਮਪੁਰਾ, ਤੁਸੀਂ ਆਪ ਕਹਿ ਰਹੇ ਹੋ ਕਿ ਉਹਨਾਂ ਦੇ ਪਰਿਵਾਰ ਦੀ ਕੁਰਬਾਨੀ ਹੈਗੀ ਹੈ।
ਹੈਂ।
ਤੁਸੀਂ ਖੁਦ ਹੀ ਕਹਿ ਰਹੇ ਹੋ ਕਿ ਉਹਨਾਂ ਖਾਲੜਾ ਪਰਿਵਾਰ ਦੀ ਕੁਰਬਾਨੀ ਹੈ।
ਮੈਂ ਤੇ ਮੈਂ ਇਹ ਵੀ ਕਹਿ ਰਿਹਾ ਜਨਰਲ ਸਾਹਿਬ ਦੀ ਵੀ ਸੁਣੋ, ਸੁਣ ਲਓ, ਫਿਰ ਸੁਣ ਲਓ।
ਸਾਹਮਣੇ ਦੇਖੋ ਜੀ, ਇੱਧਰ ਇੱਧਰ।
ਕੌਣ ਕਿਹਨੇ ਕੀਤਾ ਸਵਾਲ ਜੀ?
ਹਾਂਜੀ, ਚਲੋ।
ਤੁਹਾਂ ਕੀਤਾ। ਜਨਰਲ ਸਾਹਿਬ ਦੀ ਕੁਰਬਾਨੀ, ਪਹਿਲੀ ਗੱਲ ਤਾਂ ਸਾਡਾ ਸਿੱਖ ਤੇ ਪੰਜਾਬ ਦਾ ਸਿੱਖ ਜਰਨੈਲ ਕਮਾਂਡਰ ਇਨ ਚੀਫ ਫੌਜਾਂ ਦਾ ਬਣਿਆ, ਸਾਨੂੰ ਇਸ ਦਾ ਦਾ ਗਰਵ ਹੈ। ਦੂਸਰਾ ਆਹ ਮੈਡਲਾਂ ਨਾਲ ਇਹਦੀ ਹਿੱਕ ਭਰੀ ਪਈ ਆ। ਬਹਾਦਰੀ ਦੀਆਂ ਗੱਲਾਂ ਆਪਾਂ ਕਰਦੇ ਹਾਂ। ਦੋ ਵੱਡੀਆਂ ਲੜਾਈਆਂ ਲੜੀਆਂ, ਕਾਰਗਿਲ ਦੀ ਤੇ ਇੱਕ ਲੜਾਈ ਕਿਹੜੀ
ਜਿਹੜੀ ਇਕੱਤਰ 'ਚ ਸੀਗੀ।
ਇਕੱਤਰ ਦੀ ਲੜਾਈ ਆ। ਇਕੱਤਰ ਦੀ ਲੜਾਈ ਦੇ ਉੱਤੇ ਫਰੰਟ ਦੇ ਉੱਤੇ ਇਹ ਲੜਿਆ, ਇਹਨਾਂ ਦੇ ਗੋਲੀਆਂ ਵੱਜੀਆਂ ਤੇ ਪਿਛਲੇ ਬੰਨੇ ਦੀ ਨਿਕਲੀਆਂ।
ਕਸ਼ਮੀਰ ਕਸ਼ਮੀਰ ਵਿੱਚ, ਕਸ਼ਮੀਰ ਕਸ਼ਮੀਰ।
ਤੇ ਤੁਸੀਂ ਮੈਨੂੰ ਦੱਸੋ ਫਿਰ ਇਹ ਇਹਨਾਂ ਦੀ ਕੁਰਬਾਨੀ ਘੱਟ ਆ ਜੀ?
ਜਿੰਨੇ ਉਹ ਸਤਿਕਾਰਯੋਗ ਅਹੁਦੇ ਤੇ ਰਹਿ ਚੁੱਕੇ ਨੇ, ਫਿਰ ਰਾਜ ਸਭਾ ਮੈਂਬਰ ਇਹਨਾਂ ਦਾ ਬੰਦਾ ਨਹੀਂ ਬਣਦਾ ਜੀ।
ਹੈ ਅਸੀਂ ਨਹੀਂ ਨਹੀਂ ਅਸੀਂ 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 ਮੇਰਾ ਮਤਲਬ ਇਹ ਆ ਵੀ ਜਿਹੜੀ ਐਵੇਂ ਮੀਡੀਆ ਦੇ ਵਿੱਚ ਰੋਜ਼ ਆ ਮੈਂ ਵੇਖਦੇ ਆ, ਇਹਨਾਂ ਦੀ ਕੁਰਬਾਨੀ ਘੱਟ ਆ ਜਿਨ੍ਹਾਂ ਦੀ ਗਾੜੀਆਂ ਦੀ ਗੋਲੀਆਂ ਵੱਜ ਕੇ ਪਿੱਛੋਂ ਦੀ ਨਿਕਲੀਆਂ। ਜਰਨੈਲ ਫਰੰਟ ਤੇ ਲੜਦਾ ਰਿਹਾ ਦੇਸ਼ ਵਾਸਤੇ।
ਉਹ ਬ੍ਰਹਮਪੁਰੇ ਸਾਹਿਬ, ਤੁਹਾਡੀ ਕੁਰਬਾਨੀ ਘੱਟ ਹੈ, ਤੁਸੀਂ ਆਪਣੀ ਕੁਰਬਾਨੀ ਦੀ ਗੱਲ ਕਰੋ।
ਮੇਰੀ ਤੇ ਤੁਹਾਨੂੰ ਚਲੋ ਮੈਂ ਹਾਂਜੀ
ਅਸੀਂ ਅਸੀਂ ਹਲਕਾ ਕਿਉਂ ਛੱਡਿਆ ਜੀ? ਅਸੀਂ ਹਲਕਾ ਕਿਉਂ ਛੱਡਿਆ? ਅਸੀਂ ਹਲਕੇ ਦੀ ਸੇਵਾ ਦੁਬਾਰਾ ਕਿਉਂ ਨਹੀਂ ਵਿੱਚ ਕੀਤੀ ਜੀ?
ਅਸੀਂ ਮੈਂ ਤੁਹਾਨੂੰ ਬਤਾ ਦਿੰਦਾ, ਤੁਸੀਂ ਤਾਂ ਮੇਰੇ ਭਰਾ, ਮੈਂ ਮੇਰੇ ਪੁੱਤਰ ਆ।
ਹਾਂਜੀ।
ਗੱਲ ਸੁਣੋ, ਅਸੀਂ ਨਵੀਂ ਪਾਰਟੀ ਬਣਾਈ ਸੀ, ਉਹ ਕਿਉਂ ਬਣਾਈ ਇਹਦੇ ਬਾਰੇ ਵੀ ਹੁਣ ਜ਼ਿਆਦਾ ਚਿਰ ਲੱਗ ਜੂਗਾ। ਅਸੀਂ ਆ ਤਿੰਨੇ ਭਰਾ ਸਾਂ ਉਸ ਦਿਨ, ਕੋਈ ਸਬਦਾ ਸਾਡੇ ਨਾਲ ਨਹੀਂ ਸੀ। ਜਦੋਂ ਅਸੀਂ ਇਹ ਪਾਰਟੀ ਬਣਾਈ, ਅਸੀਂ ਉਹਨਾਂ ਨੂੰ ਤੋੜ ਵਿਛੋੜਾ ਕੀਤਾ ਤੇ ਅਸੀਂ ਦਰਬਾਰ ਸਾਹਿਬ ਗਏ, ਅਕਾਲ ਤਖਤ ਸਾਹਿਬ ਤੇ ਗਏ, ਮੱਥਾ ਟੇਕਿਆ ਤੇ ਉੱਥੇ ਅਸੀਂ ਇਹ ਪ੍ਰਣ ਕੀਤਾ ਕਿ ਅਸੀਂ ਪਾਰਟੀ ਨੂੰ ਮਜ਼ਬੂਤ ਕਰਾਂਗੇ ਤੇ ਅਸੀਂ ਆਪ ਇਲੈਕਸ਼ਨ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਆ ਉਹ ਨਹੀਂ ਲੜਨੀ। ਅਸੀਂ ਗੁਰੂ ਘਰ ਜਾ ਕੇ ਇਸ ਤਰ੍ਹਾਂ ਕੀਤਾ, ਅਸੀਂ ਡਰੇ ਨਹੀਂ। ਮੈਂ ਪਿਛਲੀ ਇਲੈਕਸ਼ਨ ਇੱਥੋਂ ਲੜਿਆ, ਮੈਂ ਇੱਕ ਲੱਖ ਤੋਂ ਵੱਧ ਵੋਟ ਤੇ ਜਿੱਤਿਆ ਵਾਂ। ਸਾਨੂੰ ਡਰ ਤਾਂ ਕੋਈ ਨਹੀਂ, ਪਰ ਸਾਡਾ ਮਨ ਸੀ ਵੀ ਅਸੀਂ ਆਪਣੀ ਪਾਰਟੀ ਨੂੰ ਤਕੜਿਆਂ ਕਰੀਏ। ਹੁਣ ਇਹ ਜਿਹੜੇ ਤਿੰਨ ਉਮੀਦਵਾਰ ਖੜੇ ਕੀਤੇ ਅਸੀਂ ਅਸੀਂ ਇਹਨਾਂ ਵਾਸਤੇ ਯਤਨ ਕਰਾਂਗੇ ਬਈ ਇਹਨਾਂ ਦੀ ਮਦਦ ਕਰੀਏ, ਜਿੰਨੀਆਂ ਕਿ ਸਾਡੇ ਕੋਲ ਤਕੜਿਆਂ ਹੋ ਕੇ ਕਹਿ ਸਕਣ ਲੋਕਾਂ ਨੂੰ ਮਿੰਨਤ ਤਰਲਾ ਕਰਾਂਗੇ, ਵੋਟਾਂ ਪਾਓ।